ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸਾਗਰ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ ਵੀਰੇ ਤੇ ਸਲਾਹਪੁਰ ਪਿੰਡ ਆ ਜਾਂਦਾ।
ਮੋਬਾਈਲ ਨੰਬਰ ਬੋਲ ਦਿਓ।
90 239 76000।
ਠੀਕ ਆ ਬਾਈ। ਤੇ ਬਾਈ ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਬਈ, ਜਰਸੀ ਵੈੜ ਆ।
ਜਰਸੀ ਦੂਜਾ ਸੂਆ। ਕਦੋਂ ਸੂਈ ਆ ਭਰਾ ਇਹ?
ਹਾਂ, ਇਹ ਰਾਤ ਸੂਈ ਆ, ਜੇਰ ਪਈ ਇਹਦੀ ਬੱਠਲ ਦਾ ਬਈ।
ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ। ਬੱਚਾ ਕੀ ਦੇਤਾ ਕਰਮ ਵਾਲੀ?
ਬੱਚਾ ਦੇ ਮਗਰ ਥਣ ਥੁਣ ਬੜਾ ਚੰਗਾ ਡਾਕਟਰ ਆ, ਵਜਨ ਵੁਜਨ ਬਹੁਤ ਨਜਾਇਜ਼ ਚੰਗਾ ਥਣ ਲੇਵਾ।
ਸਹੀ ਗੱਲ ਆ ਬਾਈ। ਆਰਡਰ ਕਮਾਲ ਆ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ, ਲੇਵਾ ਦੇਖੋ ਬਈ, ਠੰਡੀ ਠੰਡੀ ਫੁੱਲ।
ਠੰਡੀ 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 ਦਾ ਕੋਈ ਅੰਤ ਨਹੀਂ ਬਈ, ਕੋਈ ਮਰਜ਼ੀ ਚੋਈ ਚੱਲੇ।
ਠੀਕ ਆ ਬਾਈ।
ਵਜਨ ਦੁੱਧ 18 ਕਿਲੋ ਬਲੂਨ ਦਾ ਤਾਂ 18 19 ਕਿਲੋ ਦੁੱਧ ਮੰਨ ਕੇ ਲੈ ਬਈ ਵਾਲਾ।
ਓਕੇ ਬਾਈ।
ਉਹ ਔਲੇ ਸੀ ਹੁਣ ਵੱਧ ਦੇ ਦੇ ਘੱਟ ਦੇ ਉਹ ਔਲੇ ਦੀ ਕਰਮ ਹਨਾ। ਅੱਜ ਦੀ ਘੜੀ ਸਿਉਣੇ ਵਰਗੀ ਆ ਬਈ, ਠੰਡੀ ਸੀ
ਸਹੀ ਗੱਲ ਆ। ਠੰਡੀ ਠੁੰਡੀ ਫੁੱਲ ਆ, ਬਰੀਡ ਇੱਕ ਨੰਬਰ ਆ, ਜਰਸੀ ਬਰੀਡ ਆ, ਮਿਲਦੀ ਬਹੁਤ ਘੱਟ ਆ ਬਈ, ਮੰਗ ਫੁੱਲ ਆ, ਲੇਵਾ ਲੂਵਾ ਬਹੁਤ ਚੰਗਾ ਕਰਮ।
ਵਜਨ ਵਾਲੀ ਆ, ਕੱਦ ਵਾਲੀ ਆ, ਲੇਵਾ ਥਣ ਬਾਹਲਾ ਚੰਗਾ ਬੈਠ ਨੂੰ ਬਈ, ਲੇਵਾ ਦੇ ਥਣ ਕਿਹੇ ਲੱਗੇ।
ਖੋਲ ਖੋਲ ਦੇ ਬਈ, ਤੋਰ ਦੇ। ਬਰੀਡ ਬਹੁਤ ਚੰਗੀ ਹੈ ਕਰਮ ਵਾਲੀ। ਕਿਉਂ ਗਰਮੀਆਂ ਦਾ ਤੋਹਫਾ।
ਹਾਂ,
ਲੇਵਾ ਨੇੜ ਤੋਂ ਚੈੱਕ ਕਰ ਲਓ, ਨਾੜਾਂ ਨੂੰ ਜਮਾ ਮੱਝ ਨਾਲ ਦਾ ਦੁੱਧ ਰਹਿਣਾ, ਫੈਂਡ ਫੂੰਡ ਫੁੱਲ ਆਊ ਕਿ ਨਹੀਂ ਬਈ?
ਮੱਝਾਂ ਵਰਗਾ ਦੁੱਧ ਦੇਊ ਗਰਮ ਹੋਏ ਡਾਕਟਰ। ਹਾਂ ਬਾਈ ਪੂਰੀ ਠੰਡੀ ਸੀਲ ਆ, ਬਾਕੀ ਬੁੜੀਆਂ ਚੋਲਣਾ ਜਵਾਕ ਚੋਲੇ ਕੋਈ ਚੋਈ ਚੱਲੇ, ਨਿਆਣਾ ਲਾ ਨਾ ਲਾ,
ਗਰਮੀ ਗੁਰਮੀ ਨਹੀਂ ਮੰਨ। ਸਹੀ ਆ ਬਈ। ਤੋਰਾ ਚੈੱਕ ਕਰ ਲਓ, ਬਰੀਡ ਇੱਕ ਨੰਬਰ, ਚਮਕ ਚਮਕ ਚੰਗੀ ਆ, ਤੋਹਫਾ ਹੀ ਆ ਗਰਮੀਆਂ ਦਾ ਬਾਈ।
ਠੰਡੀ ਠੰਡੀ ਦਾ ਕੋਈ
ਜਮਾ ਮੱਝ ਨਾਲ ਦਾ ਦੁੱਧ ਦਊ। ਲੇਵਾ ਦੇਖੋ, ਲੇਵਾ ਕਮਾਲ ਆ। ਕੀ ਮੁੱਲ ਆ ਭਰਾ ਜਾਇਜ਼ ਨਾ?
ਬਾਈ ਮੁੱਲ ਨਹੀਂ ਯਾਰ, ਮੁੱਲ ਕਰਾਉਣ ਵਾਲਾ ਬਾਅਦ ਚੋਂ ਮੁੱਲ ਕਰਾ ਲਿਆ ਕਰੇ ਨਾ। ਤੇ ਆਈ ਗਈ ਵਾਲਾ ਕੰਮ ਇਹ ਵੀ ਦੇਣੇ ਵਾਲਾ ਕੰਮ ਆ, ਉਵੇਂ ਮੁੱਲ ਕਰ ਦਿੰਦਾ।
ਓਕੇ ਬਾਈ।
ਮੁੱਲ ਕਰਨ ਨੂੰ 65,000 ਆ ਜੀ, ਘਾਟੇ ਵੱਧ ਲਾ ਕਰਾਉਣਾ।
ਠੀਕ ਆ।
57,000 ਚੋਂ ਛੋੜ ਵੀ ਨਹੀਂ ਕਰਦਾ ਬਾਈ ਮੈਂ, 100 ਰੁਪਏ ਕਰੂੰਗਾ, 200 ਵੀ ਨਹੀਂ ਕਰਦਾ।
ਓਕੇ ਬਾਈ।
ਜਿਹਨੂੰ ਪੁੱਗਦੀ ਉਹ ਭਰਾ ਮੇਰਾ ਉਹੀ ਫੋਨ ਲਾਵੇ ਹਨਾ। ਐਵੇਂ ਬਾਹਲਾ ਗੱਲਾਂ ਦਾ ਕੋਈ ਫਾਇਦਾ ਨਹੀਂ। ਕਈ ਬੰਦੇ ਕਹਿੰਦੇ ਜੀ ਵੇਚਣ ਨੂੰ ਲੈਣੀ ਆ ਬਾਈ, ਰੱਖਣ ਨੂੰ ਲੈਣੀ ਆ। ਹਾਂ, ਵਿਕਦੀ ਦਾ ਬੈਠ ਵੀ 65 66 ਆਪਾਂ ਨੂੰ ਵੀ ਪਤਾ ਵਾ, ਆਪਾਂ ਉਹ ਜਿਹੇ ਨਫੇ ਵਾਲੀ ਆ।
ਸਹੀ ਗੱਲ ਆ ਬਾਈ। ਮੁੱਲ ਕਰਾਉਣਾ ਬਾਈ ਕਹਿੰਦਾ 65 ਕਰਾ ਲਓ, ਠੀਕ ਆ ਕਿ ਨਹੀਂ?
57,000 ਚ ਛੋੜ ਹੀ ਕਰੋ 100 ਰੁਪਿਆ।
57,000 ਦੀ ਵੈੜ ਦੇ ਦਿਆਂਗੇ, ਠੀਕ ਹੈ ਕਿ ਨਹੀਂ?
ਜੇਰ ਦੀ ਭਾਰ ਦੀ ਥਣਾਂ ਦੀ ਗਾਰੰਟੀ ਹੋ ਬਈ।
ਠੀਕ ਆ।
ਥਣ ਦਾ ਚੋਣ ਚ ਹੁਣ ਹੀ ਪਤਾ ਲੱਗ ਜੂਗਾ ਇਹ ਚੋਣ ਆ।
ਸਹੀ ਗੱਲ ਆ ਬਾਈ, ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾਣਾ, ਮੁੱਲ ਜਮਾ ਜਾਇਜ਼ ਆ, ਹੈ ਲੈਣ ਦੇਣਾ।
ਹਾਂ, ਭਾ ਬਾਈ ਕਿਸੇ ਨੇ ਨਹੀਂ ਦੇਣਾ ਇਦੂ ਫਿਰ ਘੱਟ ਤਾਂ ਕੀ ਦੇ ਦਾਂਗੇ ਅਸੀਂ ਵੀ ਬਈ। ਸਾਨੂੰ ਤਾਜੀ ਬੈੜ ਆ ਰਾਤ ਦੀ ਸੂਈ ਵੀ।
ਸਹੀ ਗੱਲ ਆ ਬਾਈ। ਤਾਜੀ ਵੈੜ ਆ, ਬਾਕੀ ਬਰੀਡ ਇੱਕ ਨੰਬਰ ਆ ਕਿ ਨਹੀਂ ਬਾਈ?
ਹਾਂ, ਨਿਆਣਾ ਲਾ ਨਾ ਲਾ ਕੋਈ ਚੱਕਰ ਹੀ ਨਹੀਂ
ਗਰਮੀਆਂ ਦਾ ਤੋਹਫਾ ਹੀ ਆ। ਹਾਂ, ਫੈਂਡ ਫੂੰਡ ਫੁੱਲ ਆਊਗੀ।
ਪੂਰੀ ਬਈ।
ਠੰਡੀ ਤਾਂ ਬਾਹਲੀ ਆ ਕਿ ਨਹੀਂ?
ਠੰਡੀ ਦਾ ਬੱਚੇ ਸਾਡੇ ਨਾ ਸਾਡੇ ਕੋਈ ਬਈ, ਰੋਜ਼ ਦਾ ਕੰਮ ਨਹੀਂ ਹੋਊਗਾ।
ਠੀਕ ਆ।
ਥਣ ਮੁੱਠੀ ਵਾਲਾ ਤੜਕਾ 4.5 4.75 ਕਿਲੋ ਦੁੱਧ ਕੱਢਿਆ ਵਾ ਇਹਦਾ, ਐ ਨਹੀਂ ਉਹ ਵੀ ਕੱਢਣਾ ਹੋਊਗਾ।
ਠੀਕ ਆ ਬਾਈ।
ਰਾਤ ਬੱਚੇ ਨੂੰ ਚੰਗਾ ਇਸ ਤੇ ਕਿਲੋ ਚੋਇਆ ਹੋਊ, ਕਿਲੋ 1.5 ਕਿਲੋ ਜੇਰ ਪੈਣ ਵਾਲੀ ਹੋਊ।
ਓਕੇ ਬਾਈ।
ਦੁੱਧ ਵਾਲਾ ਪੀਸ ਆ ਬਾਈ ਯਾਰ, ਦੁੱਧ ਦਾ ਨਹੀਂ ਪਤਾ 20 ਕਿਲੋ 18 ਨਾਲ ਆਰਾਮ ਨਾਲ ਹੀ ਦੇ ਦੇਣਾ।
ਸਹੀ ਗੱਲ ਆ ਬਾਈ।
ਚਵਾਈ ਚੁਈ ਦੀ ਦੇਖ।
ਲੈ ਚੂਣ ਬੜਾ ਚੰਗਾ ਯਾਰ ਕਰਮਾਂ ਦੀ, ਮੋਟੀ ਮੋਟੀ ਚਵਾਈ ਆ, ਦੇਖੀ ਖੜਕਾ ਸੁਣਦਾ ਚਵਾਈ ਦਾ। ਲੈ ਇੱਕ ਨੰਬਰ ਚਵਾਈ ਆ, ਲੈ ਕਿਆ ਬਾਤ ਆ ਯਾਰ, ਜਮਾ ਬੌਲਾ ਕਿ ਨਹੀਂ?
ਖੱਟਾ ਖੱਟਾ ਬਾਈ, ਬਾਲਟੀ ਤਾਂ ਹੁਣ ਆਊ ਤਾਂ 2 ਘੰਟਿਆਂ ਚ ਯਾਰ।
ਸਹੀ ਗੱਲ ਆ, ਬਾਹਲੀ ਚੰਗੀ ਚਵਾਈ ਆ ਬਾਈ। ਲੈ ਮੋਟਾ ਮੋਟਾ ਚੋਣ।
ਆ ਮਗਰੇ ਥਣ ਦਿਖਾ ਦੇ ਬਾਈ।
ਲੈ ਕਿਆ ਬਾਤ ਆ, ਇੱਕ ਨੰਬਰ ਚਵਾਈ ਆ ਨਾ।
ਹਾਂ। ਹੋਰ ਇੱਕ ਗੱਲ ਆ ਬਈ ਯਾਰ, ਜਿਹਨੇ ਵੀ ਲੈਣੀ ਹੋਵੇ ਪਹਿਲਾਂ ਵੀ ਵੀਡੀਓ ਦੇਖ ਲੈ, ਵੱਡੀ ਛੋਟੀ, ਥਣ ਵਿੰਗਾ ਟੇਢਾ, ਜਿਹੜਾ ਉਹ ਮਰਜ਼ੀ ਦੇਖੀ ਜਾਵੇ। ਜਦੋਂ ਸਾਈ ਪਵਾ ਲਈ 5000 ਰੁਪਏ ਸਾਈ ਪਵਾਉਣਾ ਆਪਾਂ।
ਠੀਕ ਆ।
ਇੱਥੇ ਕੇ ਥਣ ਪਾਸ ਕਰਾਓ, ਥਣ ਦੀ ਗੱਲ ਤੋਂ ਹੀ ਕਿਰਾਇਆ ਦੇ ਕੇ ਤੋਰਾਂਗੇ, ਠੀਕ ਆ?
ਬਾਈ।
ਐਵੇਂ ਇੱਥੇ ਦੋ ਬੰਦਿਆਂ ਨੂੰ ਪਹਿਲਾਂ ਦਿਖਾ ਲਿਆ ਅਗਲੇ ਆਪ ਦਿਨ ਜਿਹਨੂੰ ਨਾਲ ਲਿਆਉਣਾ।
ਸਹੀ ਆ ਬਾਈ।
ਬਾਅਦ ਚ ਆਏ ਕਹਿੰਦੇ ਬਈ ਆਏ ਆ ਫਲਾਨਾ ਕ੍ਰਾਸ ਆ, ਇਹ ਫੁੱਲ ਬਰੀਡ ਨਹੀਂ, ਉਹ ਆਦੀ ਪਹਿਲਾਂ ਦੇਖ ਲੈ। ਆ ਕਿਲੋ 1.5 ਕਿਲੋ ਦੁੱਧ ਡਾਕਟਰ ਮਿੰਟ ਚ ਕੱਢਦਾ ਵਹਿੜ ਨੇ।
ਸਹੀ ਗੱਲ ਆ ਬਾਈ। ਲੈ ਕਿੰਨੀਆਂ ਚਵਾਈ ਇੱਕ
ਠੰਡੀ ਠੁੰਡੀ ਵਾਲਾ ਤਾਂ ਕੋਈ ਕੰਮ ਹੀ ਨਹੀਂ। ਬਾਹਲੀ ਨਹੀਂ ਐ ਚੰਗੀ ਆ, ਜਿੱਦਾਂ ਦੀ ਮਰਜ਼ੀ ਬੈਠੀ ਚੱਲ।
ਤੇ
ਜਿਵੇਂ ਹਰ ਇੱਕ ਕੇ ਫੋਨ ਤੇ ਫੋਨ ਆਉਂਦਾ ਵੀ ਜਲਸੀ ਵੀ ਲੈਣੀ ਆ ਬਾਈ। ਜਲਸੀ ਵੀ ਗਿਫਟ ਹੀ ਉਹਦੀ ਆ, ਥਣ ਦੇਖ ਕੇ ਚੱਲ।
ਸਹੀ ਗੱਲ ਆ ਬਾਈ। ਲੈ ਥਣ ਲੇਵਾ ਇੱਕ ਨੰਬਰ ਲੇਵਾ, ਥਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ ਕੱਲਾ।
ਕੋਈ ਚੱਕਰ ਹੀ ਨਹੀਂ ਵਹਿੜ ਨੂੰ। ਠੰਡੀ ਠੁੰਡੀ ਜੋਸ ਵਾਲਾ ਥਣ, ਦੁੱਧ ਵਾਲਾ ਥਣ ਜਿਹਨੂੰ ਕਹਿੰਦੇ ਆਪਾਂ ਬਈ।
ਬਾਕੀ ਮੁੱਲ ਵੀ ਜਾਇਜ਼ ਆ ਯਾਰ ਬਾਈ।
ਕਿਸੇ ਨੇ ਵੀ ਨਹੀਂ ਦੇਣਾ ਬਈ ਭਾ ਇਹ ਜਿਹਾ ਤਾਂ। ਹੱਥ ਦਾ ਤੰਬੂ ਲਾ ਦੂ ਲੇਵੇ ਦੇ, ਜੇ ਛੱਡੀ ਹੁੰਦੀ ਫੇਰ ਪਤਾ ਲੱਗਦਾ।
ਸਹੀ
ਤੁਰਿਆ ਨਹੀਂ ਜਾਂਦਾ ਸੀ ਵਹਿੜ ਤੋਂ।
ਤੇ ਕਿਸੇ ਵੀਰ ਨੂੰ ਬਾਈ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।